ਇਹ ਨੇ ਨਰਦੇਵ ਸਿੰਘ ਬੌਬੀ ਮਾਨ, ਜਿਨ੍ਹਾਂ ਨੂੰ Shiromani Akali Dal ਨੇ ਫਿਰੋਜ਼ਪੁਰ ਤੋਂ ਆਪਣਾ ਉਮੀਦਵਾਰ ਬਣਾਇਆ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਰਦੇਵ ਸਿੰਘ ਬੌਬੀ ਮਾਨ ਨੂੰ ਆਪਣੀ ਸੀਟ ਦੇ ਕੇ ਵੱਡਾ ਭਰੋਸਾ ਜਤਾਇਆ ਹੈ। ਇਥੋਂ ਸੁਖਬੀਰ ਬਾਦਲ ਮੌਜੂਦਾ ਐਮਪੀ ਨੇ। ਵੱਡੀ ਗੱਲ ਉੱਨੀ ਸੌ ਅਠਾਨਵੇਂ ਤੋਂ ਫਿਰੋਜ਼ਪੁਰ ਸੀਟ ਤੇ Shiromani Akali Dal ਕਾਬਜ਼ ਹੈ। ਅਜਿਹੇ 'ਚ ਚੁਣੌਤੀ ਰਹੇਗੀ ਕਿ ਨਰਦੇਵ ਸਿੰਘ ਬੌਬੀ ਮਾਨ ਇਹ ਸੀਟ ਜਿੱਤ ਕੇ ਮੁੜ ਅਕਾਲੀ ਦਲ ਦੀ ਝੋਲੀ ਪਾਉਣ। ਟਿਕਟ ਮਿਲਣ ਤੋਂ ਬਾਅਦ ਨਰਦੇਵ ਸਿੰਘ ਬੌਬੀ ਮਾਨ ਨੇ ਦਾਅਵਾ ਵੀ ਕੀਤਾ ਕਿ ਉਹ ਪਾਰਟੀ ਦਾ ਭਰੋਸਾ ਟੁੱਟਣ ਨਹੀਂ ਦੇਣਗੇ।
Shiromani Akali Dal ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਆ Punjab ਦੇ। ਉਹਨਾਂ ਨੇ ਜੋ ਸਰਹੱਦੀ ਖੇਤਰ ਲਈ ਕੀਤਾ ਹੈ, ਨਾ ਕਿਸੇ ਸਰਕਾਰ ਨੇ ਆਉਣ ਕੀਤਾ ਤੇ ਨਾ ਹੀ ਆਉਣ ਵਾਲੀਆਂ ਸਰਕਾਰਾਂ 'ਚ ਕਿਸੇ ਨੇ ਕਰਨਾ। ਸਭ ਤੋਂ ਵੱਡੀ ਮਿਸਾਲ ਹੈ ਬਾਰਡਰ ਦੇ ਉੱਤੇ ਛੇ ਛੇ ਹਜ਼ਾਰ ਰੁਪਏ ਵਿੱਚ ਸਰਕਾਰੀ ਜ਼ਮੀਨਾਂ ਪੱਕੀਆਂ ਕਰਨਾ, ਟਿਊਬਵੈਲਾਂ ਦੇ ਮੋਟਰਾਂ ਦੇ ਕਨੈਕਸ਼ਨ, ਔਰ ਖਾਸ ਕਰਕੇ ਤਾਰੋਂ ਪਾਰ, ਕਿਉਂਕਿ ਸਾਡਾ ਬਾਰਡਰ ਏਰੀਆ ਹੈ। ਜਿਹੜੇ ਤੇਲ ਦੀਆਂ ਕੇਨੀਆਂ ਮੋਢਿਆਂ ਤੇ ਚੱਕ ਕੇ ਲੈ ਜਾਂਦੇ ਸੀ ਨਾ, ਅੱਜ ਉਹ ਕਹਿੰਦੇ ਅਸੀਂ ਬਟਨ ਨੱਪ ਕੇ ਆ ਜਾਈਦਾ, ਔਰ ਬਿਜਲੀ ਵੀ ਦਿਨੇ ਦਿਨੇ ਮਿਲਦੀ ਹੈ ਪੰਜ ਵਜੇ ਤੱਕ। ਔਰ ਮੇਨ ਮੇਰਾ ਮੋਟਿਵ ਫਿਰੋਜ਼ਪੁਰ ਵਾਸੀਆਂ ਲਈ ਹੈ। ਮੇਰੇ ਪਿਤਾ ਜੀ ਦੇ ਵੀ ਸੁਪਨੇ ਨੂੰ ਕੰਮ ਵੀ ਬੜੇ ਕੀਤੇ ਔਰ ਅਧੂਰੇ ਸੁਪਨੇ ਵੀ ਬੜੇ ਰਹਿ ਗਏ, ਉਹਨਾਂ ਨੂੰ ਮੈਂ ਪੂਰਾ ਕਰਾਂਗਾ। ਔਰ ਖਾਸ ਕਰਕੇ ਬਾਰਡਰ ਪੱਟੀ ਲਈ ਹੁਸੈਨੀ ਵਾਲਾ ਬਾਰਡਰ, ਜੇ ਮੈਨੂੰ ਫਿਰੋਜ਼ਪੁਰ ਇਲਾਕੇ ਦੀ ਸ਼ਾਨ ਬਖਸ਼ਦੇ ਆ ਫਿਰੋਜ਼ਪੁਰ ਇਲਾਕੇ ਦੇ ਵੋਟਰ, ਤਾਂ ਮੈਂ ਫਿਰੋਜ਼ਪੁਰ ਦਾ ਬਾਰਡਰ ਖੁਲ੍ਹਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਔਰ ਪਾਰਲੀਮੈਂਟ ਦੇ ਵਿੱਚ ਇਸ ਦੀ ਆਵਾਜ਼ ਉਠਾਵਾਂਗਾ। ਔਰ ਮੈਂ ਜਿਵੇਂ ਮੇਰੇ ਪਿਤਾ ਲੋਕਾਂ ਦੀ ਪਿੱਠ ਤੇ ਖੜਦੇ ਸੀ ਨਾ ਢਾਲ ਬਣ ਕੇ, ਉਵੇਂ ਉਹਨਾਂ ਦੇ ਪਾਏ ਪੂਰਨਿਆਂ ਤੇ ਮੈਂ ਆਪਦੇ ਵਰਕਰ ਦਾ ਮਾਣ ਸਤਿਕਾਰ ਕਰਾਂਗਾ ਔਰ ਉਹਨਾਂ ਦੀ ਪਿੱਠ ਪੂਰੂੰਗਾ ਔਰ ਆਪਦੇ ਲੀਡਰਾਂ ਦੀ ਹਿੱਕ ਲੀਡਰਾਂ ਦੇ ਅੱਗੇ ਹਿੱਕ ਡਾ ਕੇ ਖੜੂੰਗਾ। ਔਰ ਜੋ ਪਛੜਿਆ ਸ਼ਬਦ ਹੈ ਫਿਰੋਜ਼ਪੁਰ ਇਲਾਕੇ ਨਾਲ ਜਿਹੜਾ ਪਛੜਿਆ ਸ਼ਬਦ ਲੱਗਿਆ, ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰੂੰਗਾ ਔਰ ਤਨਦੇਹੀ ਨਾਲ, ਇਮਾਨਦਾਰੀ ਨਾਲ ਫਿਰੋਜ਼ਪੁਰ ਇਲਾਕੇ ਦੀ ਸੇਵਾ ਕਰੂੰਗਾ। ਤੁਸੀਂ ਮੇਰੇ ਪਿਤਾ ਜੀ ਨੂੰ ਗਿਆ ਨੂੰ ਅੱਜ ਤੋਂ ਚੌਦਾਂ ਸਾਲ ਹੋ ਗਏ ਹੈ, ਅੱਜ ਵੀ ਉਹਨਾਂ ਦਾ ਨਾਮ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਗੂੰਜਦਾ ਹੈ। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੂੰਗਾ ਔਰ ਇਲਾਕੇ ਦੀ ਤਰੱਕੀ ਲਈ ਆਵਾਜ਼ ਉਠਾਊਂਗਾ ਪਾਰਲੀਮੈਂਟ।